ਖਬਰ Mohali ਦੇ ਖਰੜ ਤੋਂ ਹੈ, ਜਿੱਥੇ 1000 ਦੇ ਕਰੀਬ ਕੰਪਿਊਟਰ ਅਧਿਆਪਕਾਂ ਨੇ ਆਪਣੀ ਮੰਗਾਂ ਨੂੰ ਲੈ ਕੇ ਧਰਨਾ ਦਿੱਤਾ ਹੈ। ਧਰਨੇ ਦੇ ਚੱਲਦਿਆਂ Amritsar-Chandigarh ਰੋਡ ਤੇ ਜਾਮ ਲੱਗ ਗਿਆ ਹੈ। ਖਰੜ ਚੌਂਕ ਤੇ ਕੰਪਿਊਟਰ ਅਧਿਆਪਕਾਂ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ। ਸਿੱਖਿਆ ਵਿਭਾਗ 'ਚ ਸ਼ਾਮਲ ਕਰਨ ਦੀ ਮੰਗ ਕਰ ਰਹੇ ਨੇ ਅਧਿਆਪਕ। ਚੰਡੀਗੜ੍ਹ Amritsar ਰੋਡ ਤੇ ਜਾਮ ਲੱਗਿਆ ਹੋਇਆ ਹੈ। ਆਪਣੀਆਂ ਮੰਗਾਂ ਨੂੰ ਲੈ ਕੇ ਅਧਿਆਪਕ ਧਰਨੇ ਤੇ ਬੈਠੇ ਹੋਏ ਨੇ। ਖਰੜ ਚੌਂਕ ਤੇ ਕੰਪਿਊਟਰ ਅਧਿਆਪਕਾਂ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ। ਸਿੱਖਿਆ ਵਿਭਾਗ 'ਚ ਸ਼ਾਮਲ ਕਰਨ ਦੀ ਮੰਗ ਕਰ ਰਹੇ ਨੇ ਤੇ ਦੂਜੇ ਪਾਸੇ ਇਸ ਧਰਨੇ ਦੇ ਕਾਰਨ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। Amritsar-Chandigarh ਰੋਡ ਤੇ ਜਾਮ ਲੱਗ ਗਿਆ ਹੈ। ਜਸਮੀਤ ਕੌਰ, ABP ਸਾਂਝਾ ਪੱਤਰਕਾਰ, ਸਾਨਾ ਫੋਨ ਲਾਈਨ ਤੇ ਮੌਜੂਦ ਹੈ। ਜਸਮੀਤ, ਕੀ ਹੈ ਤਾਜ਼ਾ ਜਾਣਕਾਰੀ?
ਜੀ ਅਰਸ਼ਦੀਪ, ਮੈਂ ਇਸ ਵਕਤ ਉਸੇ ਜਗ੍ਹਾ ਤੇ ਖੜੀ ਹਾਂ ਜਿੱਥੇ ਇਹਨਾਂ ਸਾਰੇ ਕੰਪਿਊਟਰ ਅਧਿਆਪਕਾਂ ਨੇ ਜਾਮ ਲਾਇਆ ਹੋਇਆ ਹੈ ਖਰੜ ਚੌਂਕ ਦੇ ਵਿੱਚ। ਚੌਂਕ ਜਿਹੜਾ ਹੈ ਪੰਜਾਬ ਦੇ ਹੋਰ ਜ਼ਿਲ੍ਹਿਆਂ ਦੇ ਵਿੱਚ ਦਾ ਇੱਕੋ ਰਸਤਾ ਹੈਗਾ ਜਿੱਧਰੋਂ ਲੋਕ ਜਿਹੜੇ ਨੇ ਪੰਜਾਬ ਦੇ ਦੂਸਰੇ ਸ਼ਹਿਰਾਂ ਦੇ ਵਿੱਚ ਜਾ ਸਕਦੇ ਨੇ। ਚੰਡੀਗੜ੍ਹ ਤੋਂ ਦੂਸਰੇ ਸ਼ਹਿਰਾਂ ਜਾਣ ਦਾ ਵੀ ਇਹੀ ਰਸਤਾ ਹੈ ਤੇ Mohali ਤੋਂ ਵੀ। ਇਸੇ ਚੌਂਕ 'ਚ ਜਾਮ ਲੱਗਾ ਤੇ ਜਿਹੜੀ ਟ੍ਰੈਫਿਕ ਹੈ, ਅੱਜ ਛੁੱਟੀ ਦਾ ਦਿਨ ਹੈ ਤੇ ਲੋਕ ਜਿਹੜੇ ਘੁੰਮਣ ਲਈ ਜਾਂ ਕਿਸੇ ਹੋਰ ਆਪਣੇ ਜ਼ਰੂਰੀ ਕੰਮਾਂ ਦੇ ਲਈ ਦੂਸਰੇ ਸ਼ਹਿਰਾਂ ਜਾ ਰਹੇ ਨੇ, ਉਹਨਾਂ ਨੂੰ ਖਾਸੀ ਦਿੱਕਤ ਆ ਰਹੀ ਹੈ ਕਿਉਂਕਿ ਜਾਮ ਇੱਥੇ ਇਹਨਾਂ ਦੋਨਾਂ ਸੜਕਾਂ ਦੇ ਉੱਪਰ ਚੰਡੀਗੜ੍ਹ ਖਰੜ ਰੋਡ ਤੇ ਤੇ Mohali ਖਰੜ ਰੋਡ ਤੇ ਬਹੁਤ ਵੱਡਾ ਜਾਮ ਲੱਗਿਆ, ਜਿਸ ਕਰਕੇ ਪੁਲਿਸ ਨੂੰ ਇੱਥੇ ਸਥਿਤੀ ਨੂੰ ਸੰਭਾਲਦੇ ਹੋਏ ਟ੍ਰੈਫਿਕ ਪੁਲਿਸ ਨੇ ਡਾਇਵਰਟ ਕੀਤੀ ਹੈ ਤੇ ਪਿੰਡਾਂ ਦੇ ਵਿੱਚੋਂ ਹੁੰਦੇ ਹੋਏ, ਟਾਊ ਪਿੰਡ ਤੋਂ ਹੁੰਦੇ ਹੋਏ ਸਾਰੀ ਟ੍ਰੈਫਿਕ ਜਿਹੜੀ ਹੈ Mohali ਤੋਂ ਦੂਸਰੇ ਸ਼ਹਿਰਾਂ ਦੇ ਵਿੱਚ ਐਂਟਰ ਕਰ ਰਹੀ ਹੈ ਤੇ ਜਿਹੜੇ ਦੂਸਰੇ ਸ਼ਹਿਰਾਂ 'ਚ ਲੋਕ ਚੰਡੀਗੜ੍ਹ ਜਾਂ Mohali ਵੱਲ ਨੂੰ ਆ ਰਹੇ ਨੇ, ਉਹ ਮੁੱਲਾਂਪੁਰ ਵਾਲੀ ਸਾਈਡ ਤੋਂ ਹੋ ਕੇ ਆ ਰਹੇ ਨੇ, ਜਿਸ ਦੇ ਨਾਲ ਲੋਕਾਂ ਦਾ ਸਮਾਂ ਵੀ ਬਹੁਤ ਜ਼ਿਆਦਾ ਬਰਬਾਦ ਹੋ ਰਿਹਾ ਤੇ ਖਾਸੀ ਦਿੱਕਤ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ।
ਜੀ
ਅਰਸ਼ਦੀਪ,
ਜਸਮੀਤ, ਕਿੰਨੇ ਅਧਿਆਪਕ ਨੇ ਤੇ ਕੀ ਮੰਗਾਂ ਨੇ ਇਹਨਾਂ ਦੀਆਂ?
ਪੂਰੇ ਪੰਜਾਬ ਤੋਂ 1000 ਦੇ ਕਰੀਬ ਜਿਹੜੇ ਅਧਿਆਪਕ ਨੇ ਇੱਥੇ ਅੱਜ ਧਰਨਾ ਦੇ ਰਹੇ ਨੇ। ਇਹਨਾਂ ਦੀ ਮੰਗ ਇਹੀ ਹੈ ਕਿ ਇਹਨਾਂ ਨੂੰ ਸਿੱਖਿਆ ਵਿਭਾਗ ਦੇ ਅੰਦਰ ਸ਼ਾਮਲ ਕੀਤਾ ਜਾਵੇ। ਹਾਲੇ ਤੱਕ ਇਹ ਵਿਦਿਆਰਥੀ ਜਿਹੜੇ ਅਧਿਆਪਕ ਜਿਹੜੇ ਨੇ ਇਹ CSR ਦੇ ਅੰਡਰ ਆਉਂਦੇ ਨੇ, ਪਰ CSR ਦੇ ਅੰਦਰ ਰਹਿ ਕੇ ਵੀ ਇਹਨਾਂ ਨੂੰ ਸਹੂਲਤਾਂ ਜਿਹੜੀਆਂ ਨੇ ਉਹ ਪੂਰੀਆਂ ਨਹੀਂ ਮਿਲ ਪਾ ਰਹੀਆਂ ਤੇ ਰੋਸ ਮੁਜ਼ਾਹਰੇ ਵੀ ਲੰਬੇ ਸਮੇਂ ਤੋਂ ਕਰ ਰਹੇ ਨੇ, ਪਰ ਅਜੇ ਤੱਕ ਸਰਕਾਰ ਨੇ ਇੱਕ ਨਹੀਂ ਸੁਣੀ। ਪਰ ਹੁਣ ਇਹਨਾਂ ਦਾ ਜਿਹੜਾ ਸੰਘਰਸ਼ ਹੈ ਹੋਰ ਤੇਜ਼ ਹੁੰਦਾ ਜਾ ਰਿਹਾ। ਅਰਸ਼ਦੀਪ, ਸ਼ਾਇਦ ਇੱਕ ਕਾਰਨ ਇਹ ਵੀ ਹੋ ਸਕਦਾ ਇਹਨਾਂ ਦੇ ਸੰਘਰਸ਼ ਤੇਜ਼ ਹੋਣ ਦਾ ਕਿ ਹੁਣੇ ਹਾਲਾਤ ਇਹੋ ਜਿਹੇ ਹੋਏ ਸਨ ਕਿ ETT ਅਧਿਆਪਕ ਜੋ ਬਹੁਤ ਲੰਬੇ ਸਮੇਂ ਤੋਂ ਹੜਤਾਲ ਕਰ ਰਹੇ ਸਨ, ਸਰਕਾਰ ਨੇ ਉਹਨਾਂ ਦੀ ਮੰਗ ਜਿਹੜੀ ਹੈ ਸਿੱਖਿਆ ਵਿਭਾਗ 'ਚ ਸ਼ਾਮਲ ਹੋਣ ਦੀ, ਉਹ ਮੰਗ ਮੰਨ ਲਈ ਗਈ ਹੈ।
ਜੀ।
ਅੱਜ ਕੈਬਨਿਟ ਮੰਤਰੀ ਸਿਕੰਦਰ ਸਿੰਘ ਮਲੂਕਾ ਨੇ ਉਹਨਾਂ ਨੂੰ ਨੋਟੀਫਿਕੇਸ਼ਨ ਜਾਰੀ ਕੀਤਾ ਤੇ ਸ਼ਾਇਦ ਉਸੇ ਇੱਕ ਉਮੀਦ ਨਾਲ ਇਹਨਾਂ ਨੇ ਆਪਣਾ ਸੰਘਰਸ਼ ਹੋਰ ਤੇਜ਼ ਕੀਤਾ ਹੈ ਕਿ ਸ਼ਾਇਦ ਇਹਨਾਂ ਦੀ ਵੀ ਮੰਗ ਕਦੇ ਨਾ ਕਦੇ ਜ਼ਰੂਰ ਸੁਣੀ ਜਾਏਗੀ।